ਅੰਮ੍ਰਿਤਸਰ ਦੇ ਕਸਬਾ ਰਈਆ ਵਿਖੇ ਪਾਸਟਰ ਮੰਗਲ ਮਸੀਹ ਦੇ ਚਰਚ ਉੱਪਰ ਕੁਝ ਸ਼ਰਾਰਤੀ ਲੋਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ ਜਿਸ ਦੇ ਚਲਦਿਆਂ ਦੋਸ਼ੀਆਂ ਵਿਰੁੱਧ ਗਲੋਬਲ 크੍ਰਿਸਚੀਅਨ ਐਕਸ਼ਨ ਕਮੇਟੀ ਨੇ ਪੈਰਵਾਹੀ ਕਰਦਿਆਂ ਹੋਇਆਂ ਪ੍ਰਸ਼ਾਸਨ ਵੱਲੋਂ ਵੱਖ-ਵੱਖ ਧਰਾਵਾਂ ਲਗਵਾ ਕੇ ਪਰਚਾ ਦਰਜ ਕਰਵਾਇਆ ਗਿਆ ਉੱਥੇ ਹੀ ਪ੍ਰਧਾਨ ਜਤਿੰਦਰ ਮਸੀਹ ਗੌਰਵ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਪ੍ਰਸ਼ਾਸਨ ਦਾ ਦਿਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਨੇ ਕਿਹਾ ਕਿ ਸਾਡੀ ਕਮੇਟੀ ਹਮੇਸ਼ਾ ਯਸ਼ਮਸੀ ਜੀ ਦੇ ਦਾਸਾਂ ਦੇ ਨਾਲ ਚਟਾਨ ਵਾਂਗ ਖੜੀ ਹੈ ਉਹਨਾਂ ਨੇ ਕਿਹਾ ਕਿ ਸਾਡੀ ਕਮੇਟੀ ਦਾ ਮਕਸਦ ਹਿੰਮਸੀ ਲੋਕਾਂ ਤੇ ਰੱਬ ਦੇ ਦਾਸਾਂ ਲਈ ਦਿਨ ਰਾਤ ਕੰਮ ਕਰਨਾ ਹੈ ਹallelujah ਹallelujah ਸਾਰਣ ਮਿਰਵੋਲ ਏਜੰਸੀ ਦੀ ਜੋ ਸਾਨੂੰ ਸਾਰਿਆਂ ਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਰਈਆ ਦੇ ਵਿੱਚ ਜੋ ਸਾਡੇ ਪਰਮੇਸ਼ਵਰ ਦੇ ਦਾਸ ਪਾਸਟਰ ਮੰਗਲ ਕੁਸੀ ਜੀ ਸੇਵਾ ਕਰ ਰਹੇ ਨੇ ਉਸ ਸ਼ਰਾਬ ਦੀ ਅੰਸਰਾ ਵੱਲੋਂ ਇਹਨਾਂ ਦੇ ਭਵਨ ਦੇ ਵਿੱਚ ਆ ਕੇ ਉੱਥੇ ਭੰਨ ਤੋੜ ਕੀਤੀ ਗਈ ਸੀ ਔਰ ਬੱਚਿਆਂ ਦੀ ਕੁੱਟਮਾਰ ਕੀਤੀ ਗਈ ਸੀ ਔਰ ਜਦੋਂ ਉਹ ਵੀਡੀਓ ਅਸੀਂ ਦੇਖੀ ਸਾਨੂੰ ਪਤਾ ਲੱਗਾ ਔਰ ਪਾਸ਼ੂ ਜੀ ਨੇ ਵੀ ਪੂਰੇ ਸਮੁੱਚੇ ਮਸੀਹ ਭਾਈ ਜਰਨ ਨੂੰ ਬੇਨਤੀ ਕੀਤੀ ਸੀ ਕਿ ਮੇਰੀ ਮਦਦ ਕੀਤੀ ਜਾਵੇ ਔਰ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਕੇ ਅੱਜ ਜਿਹੜੀ ਉਹ ਜਿਹੜੇ ਮੁਜਰਮ ਸੀ ਉਹਨਾਂ ਦੇ ਉੱਪਰ ਬੰਦੀ ਕਾਨੂੰਨੀ ਕਾਰਵਾਈ ਕੀਤੀ ਗਈ ਆ ਉਹਦੇ ਲਈ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਆ ਔਰ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ ਔਰ ਬਾਕੀ ਦੀ ਜਿਹੜੀਆਂ ਧਾਰਨਾਵਾਂ ਹੈਗੀਆਂ ਸੀ ਉਹ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਹ ਦਿਵਾਇਆ ਕਿ ਜਾਂਚ ਕਰਕੇ ਜਿਹੜੀਆਂ ਵਾ ਉਹ ਵੀ ਲਾਈਆਂ ਜਾਣਗੀਆਂ ਔਰ ਮੈਂ ਵਿਰੋਧੀਆਂ ਨੂੰ ਦੱਸਣਾ ਚਾਹੁੰਦਾ ਵੀ ਤੁਸੀਂ مصیبت ਪਾਈ ਜਾਣ ਤੇ ਜੁਰਮ ਕਰਕੇ ਜਾਂ ਸਾਡੇ ਪਾਸਟਰਾਂ ਨੂੰ ਮਾਰਕੋਟ ਕਰਕੇ ਬਚ ਨਹੀਂ ਸਕਦੇ ਕਿਉਂਕਿ ਪਰਮੇਸ਼ਵਰ ਦੀ ਦਇਆ ਦੇ ਨਾਲ ਤੁਹਾਡੇ ਉੱਪਰ ਕਾਨੂੰਨੀ ਕਾਰਵਾਈ ਜ਼ਰੂਰ ਕਰਾਈ ਜਾਏਗੀ ਸਾਰਿਆਂ ਨੂੰ ਮੇਰੇ ਵੱਲੋਂ ਜੈਮਸੀ ਦੀ ਹallelujah hallelujah hallelujah ਹallelujah hallelujah ਮੇਰੀ ਪ੍ਰੀਓ ਮੈਂ ਪਾਸਟਰ ਮੰਗਲਪੱਟੀ ਜੋ ਬੀਤੇ ਦਿਨਾਂ ਵਿੱਚ ਸਾਡੀ ਚਰਚ ਤੇ ਕੁਝ ਲੋਕਾਂ ਨੇ ਹਮਲਾ ਕੀਤਾ ਜ਼ਬਰਦਸਤ ਹਮਲਾ ਕੀਤਾ ਔਰ ਮੈਂ ਆਪਣੇ ਪਰਿਵਾਰ ਜੋ ਮੇਰਾ ਮਸੀਹ ਪਰਿਵਾਰ ਜੋ ਹਣਾ ਪਾਈਚਾਰਾ ਮੇਰਾ ਨੂੰ ਸਭਨਾਂ ਨੂੰ ਬੇਨਤੀ ਕੀਤੀ ਸੀ ਔਰ ਔਰ ਵੀ ਜੋ ਜਥੇਬੰਦੀਆਂ ਮੇਰੇ ਨਾਲ ਖੜੀਆਂ ਆਈਆਂ ਔਰ ਜੋ ਸਾਡੇ ਚ ਗਲੋਬਲ ਐਕਸ਼ਨ ਕਮੇਟੀ ਜੋ ਸਾਡੇ ਪ੍ਰੇਰਿਤ ਅਪੋਸਟਲ ਜੀ ਅੰਕਨੂਲਾ ਜੀ ਉਹਨਾਂ ਨੇ ਇੱਕ ਬਹੁਤ ਵੱਡਾ ਦਾਸਾਂ ਦੇ ਲਈ ਉਪਰਾਧਾ ਕੀਤਾ ਔਰ ਐਕਚੁਅਲੀ ਕਮੇਟੀ ਮੇਰੇ ਨਾਲ ਕੰਡੇ ਨਾਲ ਕੰਦਾ ਬਲਾ ਕੇ ਖੜੀ ਹੋਈ ਔਰ ਸਾਡੇ ਵਿੱਚ ਪੀਟਰ ਜੀ ਨੇ ਪੀਟਰ ਜੀ ਬਲੰਦਪੁਰ ਔਰ ਪਾਸਟਰ ਵੋਲਟਰ ਜੀ ਔਰ ਵੀ ਬਹੁਤ ਸਾਰੇ ਜੋ ਪਰਮੇਸ਼ਵਰ ਨੇ ਸਾਡੀ ਹਰਕਤ ਦੇ ਲਈ ਮਦਦਾਂ ਕੀਤੀ ਸੀ ਮੈਂ ਬਹੁਤ ਜਿਆਦਾ ਧੰਨਵਾਦ ਕਰਦਾ ਔਰ ਖਾਸ ਕਰਕੇ ਧੰਨਵਾਦ ਕਰਦਾ ਮੈਂ ਐਕਚੁਅਲੀ ਕਮੇਟੀ ਗਲੋਬਲ ਜੋ ਸਾਡੇ ਚ ਬ੍ਰਦਰ ਗੌਰਵ ਜੀ ਨੇ ਜਿਨ੍ਹਾਂ ਨੇ ਦਿਨ ਰਾਤ ਸਿੱਧਤ ਕਰਕੇ ਜੋ ਪਰਮੇਸ਼ਰ ਦੇ ਅਭਿਸ਼ਿਖਤ ਨੇ ਉਹਨਾਂ ਨੇ ਸਾਾਨੂੰ ਜੋ ਕਾਨੂੰਨੀ ਕਾਰਵਾਈ ਤੱਕ ਲੈ ਕੇ ਆਇਆ ਕਾਨੂੰਨੀ ਕਾਰਵਾਈ ਕਰਵਾਈ ਔਰ ਅੱਜ ਜਿੱਤਾ ਦੇ ਸਾਹਮਣੇ ਇਹ ਪਰਜਾ ਦਰਜੋ ਦੁੱਕ ਚੁਕਾਵਾ ਮੈਂ ਪਰਮੇਸ਼ਰ ਦਾ ਬਹੁਤ ਜਿਆਦਾ ਧੰਨਵਾਦ ਕਰਦਾ ਹਾਂ ਕਿ ਜੋ ਦੋਸ਼ੀ ਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੋ ਅੱਜ ਇਹ ਵੱਡਾ ਉਪਰਾਲਾ ਹੋਇਆ ਅੱਜ ਉਹ ਐਫ ਆਈ ਆਰ ਦਰਜ ਹੋ ਚੁੱਕੀ ਆ ਮੈਂ ਪਰਮੇਸ਼ਰ ਦਾ ਬਹੁਤ ਜਿਆਦਾ ਧੰਨਵਾਦ ਕਰਦਾ ਹਾਂ Hallelujah! Hallelujah! Hallelujah!